ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu Vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਦੋ ਤਿੰਨ ਦਿਨ ਹੋ ਗਏ ਸੀ ਜੀ ਕਣਕ ਧੋ ਕੇ ਰੱਖੀ ਪਈ ਨੂੰ, ਤੇ ਇੱਥੇ ਸੁੱਕ ਗਈ ਸੀ ਕਣਕ, ਤੇ ਇਕੱਠੀ ਕਰਕੇ ਇਸ ਨੂੰ ਛਾਣ ਕੇ ਤੇ ਗੱਟੇ ਦੇ ਵਿੱਚ ਪਾ ਕੇ ਰੱਖ ਦੂੰਗੀ। ਵੈਸੇ ਤਾਂ ਧੋਤੀ ਵੀ ਆ ਤੇ ਵਿੱਚ ਕੁਛ ਨਹੀਂ ਹੋਣਾ, ਤੇ ਪਰ ਫਿਰ ਵੀ ਬਾਹਰ ਜਦੋਂ ਪਾਉਣੇ ਇਸ ਤਰ੍ਹਾਂ ਧੁੱਪ ਦੇ ਵਿੱਚ ਸੁਕਾਉਣੇ ਆਗੇ ਤੇ ਮਾੜਾ ਮੋਟਾ ਰੇਤਾ ਮਿੱਟੀ ਡਿੱਗਦਾ ਗਾ, ਤਾਂ ਕਰਕੇ ਬਸ ਛਾਣ ਕੇ ਜੇ ਪਾ ਦਾਂਗੇ ਹਲਕੀ ਜਿਹੀ ਇਸ ਨੂੰ। ਤੇ ਅੱਗੇ ਤਾਂ ਮੈਂ ਇੱਕ ਹੀ ਬੈੱਡ ਸ਼ੀਟ 'ਤੇ ਪਾ ਦਿੰਦੀ ਹੁੰਦੀ ਸੀਗੀ, ਤੇ ਫਿਰ ਉਹ ਗਿੱਲੀ ਚੱਕਣੀ ਔਖੀ ਹੋ ਜਾਂਦੀ ਸੀ ਜਦੋਂ ਸ਼ਾਮ ਨੂੰ ਅੰਦਰ ਕਰਦੇ ਸੀਗੇ। ਤੇ ਐਤਕੀ ਫਿਰ ਮੈਂ ਤਾਂ ਕਰਕੇ ਸਿੰਗਲ ਚਾਦਰਾਂ 'ਤੇ ਹੀ ਇਹਨਾਂ ਨੂੰ ਉਹ ਕਰਤਾ ਸੀਗਾ ਤਾਂ ਕਿ ਚੱਕਣੀ ਸੌਖੀ ਹੋ ਜੇ। ਇਹ ਇਕੱਠੀ ਕਰਕੇ ਇਸ ਨੂੰ ਤੇ ਬਸ ਛਾਣ ਕੇ ਇਹਦੇ ਗੱਟੇ ਦੇ ਵਿੱਚ ਪਾ ਦਿੰਦੀ ਹਾਂ। ਸੁੱਕ ਗਈ ਸੀਗੀ, ਪਹਿਲਾਂ ਸੀਗਾ ਵੀ ਧੋਊਂਗੀ ਤੇ ਉਹਦੇ ਵਿੱਚ ਦੀ ਮੀਂਹ ਆ ਗਿਆ, ਤੇ ਤਾਂ ਕਰਕੇ ਪਹਿਲਾਂ ਧੋਤੀ ਨਹੀਂ ਗਈ ਸੀਗੀ। ਦੋ ਤਿੰਨ ਦਿਨ ਹੋ ਗਏ ਸੀ ਤੇ ਹੁਣ ਵਧੀਆ ਸੁੱਕ ਗਈ ਸੀਗੀ। ਛਾਣ ਕੇ ਤੇ ਇਸ ਨੂੰ ਗੱਟੇ ਦੇ ਵਿੱਚ ਪਾ ਦਿੰਦੇ ਹੈਗੇ। ਤੇ ਅਰਮਾਨ ਮੈਨੂੰ ਕਹਿਣ ਲੱਗ ਗਿਆ ਸੀ, ਇੱਥੇ ਅਰਮਾਨ ਸੀ, ਕਹਿੰਦਾ ਛਾਨਣ ਨੂੰ ਕੀ ਲੱਗੇ, ਕਹਿੰਦਾ ਧੋਤੀ ਵੀ ਤਾਂ ਹੈਗੀ ਆ। ਮੈਨੂੰ ਐਂ ਸੀ ਵੀ ਚਲੋ ਮਾੜਾ ਮੋਟਾ ਜੇ ਕੋਈ ਰੇਤਾ ਮਿੱਟੀ ਡਿੱਗਿਆ ਵੀ ਹੋਇਆ ਵਿੱਚ ਤਾਂ ਨਿਕਲ ਜੂਗਾ। ਤਿੰਨ ਚਾਰ ਦਿਨ ਹੋ ਗਿਆ ਤੇ ਆਪਣੇ ਤੋਂ ਹੁਣ ਕੋਈ ਬਲੌਗ ਨਹੀਂ ਬਣ ਰਿਹਾ ਸੀਗਾ। ਬਸ ਜਦੋਂ ਇੱਕ ਦਿਨ ਵੇਖਦੀ ਨਾਗਾ ਪੈ ਜੇ ਬਲੌਗ ਪਾਉਣ ਦਾ ਤੇ ਵਿੱਚ ਘੋਲ ਹੋ ਜਾਂਦੀ, ਫਿਰ ਬਸ ਬਲੌਗ ਬਣਦਾ ਹੀ ਨਹੀਂ ਹੈਗਾ। ਬਾਕੀ ਕੋਈ ਨਾ ਕੋਈ ਹੋਰ ਕੰਮ ਹੋ ਜਾਂਦਾ, ਕੱਪੜੇ ਸਟਿਚਿੰਗ ਕਰਨ ਵਾਲੇ ਸੀ ਤੇ ਜਦੋਂ ਫਿਰ ਬਲੌਗ ਬਣਾਉਣੇ ਆ ਤਾਂ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਤੇ ਤਾਂ ਕਰਕੇ ਬਲੌਗ ਨਹੀਂ ਬਣਿਆ ਸੀਗਾ। ਲਓ ਜੀ, ਛਾਣ ਕੇ ਤੇ ਗੱਟੇ ਦੇ ਵਿੱਚ ਪਾ ਦਿੰਦੇ ਹਾਂ ਇਸ ਨੂੰ। ਗੱਟਾ ਮੈਂ ਬੰਨ੍ਹਤਾ ਸੀਗਾ ਤੇ ਅਰਮਾਨ ਨੂੰ ਨਾਲ ਚੁਕਾ ਕੇ ਲੈ ਜਾਊਗਾ ਮੇਰੇ, ਹੁਣ ਅੰਦਰ ਰੱਖ ਦਾਂਗੇ। ਵੈਸੇ ਤਾਂ ਆਟਾ ਪਿਆ ਤੇ ਪਰ ਐਂ ਹੁੰਦਾ ਵੀ ਚਲੋ ਪਹਿਲਾਂ ਹੀ ਸੁਕਾ ਕੇ ਰੱਖੀ ਜਾਵੇ ਧੋ ਕੇ। ਤੇ ਉਸ ਤੋਂ ਬਾਅਦ ਇਹ ਹੈਗਾ ਪੌਣੇ ਕੁ ਛੇ ਦਾ ਟਾਈਮ ਤੇ ਇੱਥੇ ਦਾਲ ਬਣਾਉਣੀ ਸੀ ਮੈਂ। ਦਾਲ ਨੂੰ ਤੜਕਾ ਲਾਉਣ ਲੱਗ ਗਈ ਸੀ। ਦਾਲ ਅੱਜ ਬਣਾਉਣੀ ਹੈ ਕੜਾਹੀ ਦੇ ਵਿੱਚ, ਕੁਲਥੀ ਦੀ ਦਾਲ ਬਣਾਉਣੀ ਆ ਮੈਂ। ਤੇ ਉਸ ਨੂੰ ਪਹਿਲਾਂ ਘੰਟਾ ਡੇਢ ਘੰਟਾ ਥੋੜ੍ਹੇ ਜਿਹਾ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖ ਲਿਆ ਸੀਗਾ। ਪਿਆਜ਼ ਲਸਣ ਮੈਂ ਕੱਟ ਕੇ ਰੱਖ ਲਿਆ ਸੀਗਾ ਤੇ ਤੇਲ ਪਾਤਾ ਸਰ੍ਹੋਂ ਦਾ ਕੜਾਹੀ ਦੇ ਵਿੱਚ। ਜਦੋਂ ਗਰਮ ਹੋ ਗਿਆ ਥੋੜ੍ਹਾ ਦੇ ਵਿੱਚ ਜੀਰਾ ਪਾ ਦੂੰਗੀ ਤੇ ਥੋੜ੍ਹੀ ਜਿਹੀ ਹਿੰਗ ਪਾ ਕੇ ਤੇ ਤੜਕਾ ਲਾ ਦਾਂਗੇ ਆਪਾਂ। ਪਹਿਲਾਂ ਹੀ ਤੜਕਾ ਲਗਾ ਦੂੰਗੀ ਇਸ ਦਾਲ ਨੂੰ ਮੈਂ, ਤੇ ਬਹੁਤ ਟੇਸਟੀ ਬਣਦੀ ਹੈ ਪਹਿਲਾਂ ਤੜਕਾ ਲਗਾ ਕੇ ਵੀ ਦਾਲ ਇਹ। ਪਿਆਜ਼ ਲਸਣ ਭੁੰਨ ਲੈਂਦੇ ਹੈਗੇ ਆਪਾਂ। ਦਾਲ ਨੂੰ ਮੈਂ ਭਿਉਂ ਕੇ ਘੰਟਾ ਡੇਢ ਘੰਟਾ ਤੇ ਉਸ ਤੋਂ ਬਾਅਦ ਇਸ ਨੂੰ ਮਿਕਸੀ ਦੇ ਜਾਰ ਵਿੱਚ ਤੇ ਪੀਸ ਲਿਆ ਸੀਗਾ। ਅੱਜ ਪੀਸ ਕੇ ਬਣਾਉਣੀ ਹੈਗੀ ਦਾਲ। ਐਂ ਹੁੰਦਾ ਵੀ ਜਦੋਂ ਕੋਈ ਆਪਾਂ ਨਵੇਂ ਨਵੇਂ ਐਕਸਪੈਰੀਮੈਂਟ ਕਰਦੇ ਹਾਂ ਤੇ ਪਤਾ ਵੀ ਲੱਗਦਾ ਚੀਜ਼ ਦਾ ਵੀ ਕਿੱਦਾਂ ਦੀ ਬਣਦੀ ਹੈਗੀ। ਤੇ ਹਰੇਕ ਦਾਲ ਨੂੰ ਆਪਾਂ ਕਿਸੇ ਨੂੰ ਵੀ ਇਸ ਤਰ੍ਹਾਂ ਪੀਸ ਕੇ ਬਣਾ ਸਕਦੇ ਹੈਗੇ। ਇੱਕੋ ਹੀ ਦਾਲ ਸਬਜ਼ੀ ਕੋਈ ਵੀ ਹੁੰਦੀ ਆ ਤੇ ਜਦੋਂ ਆਪਾਂ ਉਸਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਬਣਾਉਣੇ ਆ ਤੇ ਉਸਦੇ ਟੇਸਟ ਦਾ ਵੀ ਬਹੁਤ ਫਰਕ ਪੈਂਦਾ ਹੈਗਾ। ਪਿਆਜ਼ ਲਸਣ ਭੁੱਜ ਗਿਆ ਸੀ ਤੇ ਉਸ ਤੋਂ ਬਾਅਦ ਦੋ ਟਮਾਟਰ ਪਾ ਤੇ ਸੀ ਇਸ ਦੇ ਵਿੱਚ ਤੇ ਹਲਕਾ ਜਿਹਾ ਨਮਕ ਪਾ ਪਾਉਣ ਦੇ ਨਾਲ ਤੇ ਟਮਾਟਰ ਛੇਤੀ ਪੱਕ ਜਾਂਦੇ ਹੈਗੇ। ਟਮਾਟਰ ਪਕਾ ਕੇ ਤੇ ਬਸ ਉਸ ਤੋਂ ਬਾਅਦ ਇਹਦੇ ਵਿੱਚ ਮਸਾਲੇ ਪਾ ਦਾਂਗੇ।
ਹਲਦੀ, ਲਾਲ ਮਿਰਚ ਅਤੇ ਨਮਕ, ਹੋਰ ਕੋਈ ਇਸ ਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਗੇ। ਬਸ ਬੇਸਿਕ ਜਿਹੇ ਮਸਾਲੇ ਜਿਹੜੇ ਆਪਣੇ ਘਰ ਦੇ ਵਿੱਚ ਹੁੰਦੇ ਉਹੀ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਮਸਾਲਿਆਂ ਨੂੰ ਪਕਾ ਲਾਂਗੇ, ਨਹੀਂ ਟਮਾਟਰ ਚੰਗੀ ਤਰ੍ਹਾਂ ਪੱਕ ਜੂ ਵਿੱਚ। ਢੱਕ ਕੇ ਪਕਾ ਲਾਂਗੇ ਇਸ ਨੂੰ ਆਪਾਂ। ਸਵੇਰੇ ਅੱਜ ਸੁੱਕੀ ਸਬਜ਼ੀ ਸੀਗੀ, ਬਸ ਜਿੱਦਾਂ ਸੁੱਕੀ ਸਬਜ਼ੀ ਹੁੰਦੀ ਆ ਅਤੇ ਫਿਰ ਦੁਪਹਿਰ ਤੱਕ ਦਾ ਹੀ ਸਰਦਾ ਗਾ, ਸ਼ਾਮ ਨੂੰ ਤਾਂ ਬਣਾਉਣੀ ਪੈਂਦੀ ਆ ਦੁਬਾਰਾ। ਟਮਾਟਰ ਵੀ ਪੱਕ ਗਏ ਸੀ ਚੰਗੀ ਤਰ੍ਹਾਂ ਅਤੇ ਹੁਣ ਇਸ ਦੇ ਵਿੱਚ ਦਾਲ ਜਿਹੜੀ ਪੀਸ ਕੇ ਰੱਖੀ ਹੋਈ ਸੀ ਅਤੇ ਉਹ ਪਾ ਦੂੰਗੀ ਮੈਂ। ਇੱਕ ਵਾਰੀ ਕੜਛੀ ਦੇ ਨਾਲ ਚੰਗੀ ਤਰ੍ਹਾਂ ਟਮਾਟਰਾਂ ਨੂੰ ਭੰਨ ਲੈਂਦੇ ਹੈਗੇ। ਵੈਸੇ ਤਾਂ ਟਮਾਟਰ ਚੰਗੀ ਤਰ੍ਹਾਂ ਪੱਕ ਗਏ ਹੈਗੇ ਅਤੇ ਪਰ ਜਦੋਂ ਕੜਛੀ ਦੇ ਨਾਲ ਭੰਨ ਲੈਂਦੇ ਇਸ ਤਰ੍ਹਾਂ ਜਿਵੇਂ ਗ੍ਰਾਈਂਡ ਕੀਤਾ ਹੁੰਦਾ ਅਤੇ ਬਿਲਕੁਲ ਉੱਦਾਂ ਬਣ ਜਾਂਦੇ। ਇਹ ਦਾਲ ਮੈਂ ਪੀਸ ਕੇ ਰੱਖੀ ਸੀ ਜਿਹੜੀ ਅਤੇ ਉਹ ਪਾ ਦੂੰਗੀ ਮਿਕਸ ਕਰਕੇ, ਅਤੇ ਬਾਕੀ ਪਾਣੀ ਜਿੰਨੀ ਕੁ ਜ਼ਰੂਰਤ ਆਪਾਂ ਨੂੰ ਉਸ ਹਿਸਾਬ ਨਾਲ ਪਾ ਲਾਂਗੇ। ਪਾਣੀ ਮੈਂ ਇਸ ਦੇ ਵਿੱਚ ਜ਼ਿਆਦਾ ਹੀ ਪਾਉਂਗੀ। ਇਸ ਨੂੰ ਆਪਾਂ ਮੀਡੀਅਮ ਗੈਸ 'ਤੇ ਅੱਧਾ ਘੰਟਾ ਪਕਾਉਂਗੀ ਮੈਂ, ਕਿਉਂਕਿ ਜਿੰਨੀ ਆਪਾਂ ਜ਼ਿਆਦਾ ਪਕਾਵਾਂਗੇ ਦਾਲ ਨੂੰ ਤਾਂ ਉਨਾ ਹੀ ਜ਼ਿਆਦਾ ਟੇਸਟ ਵਧੀਆ ਆਉਂਦਾ ਗਾ। ਪਾਣੀ ਪਾ ਦਿੰਦੇ ਹਾਂ ਇਸ ਦੇ ਵਿੱਚ ਅਤੇ ਢੱਕ ਕੇ ਪਕਾ ਲਾਂਗੇ ਆਪਾਂ ਮੀਡੀਅਮ ਗੈਸ 'ਤੇ। ਬਹੁਤ ਟੇਸਟੀ ਬਣੀ ਸੀਗੀ ਦਾਲ ਇਸ ਤਰੀਕੇ ਨਾਲ ਬਣਾਉਣ ਦੇ ਨਾਲ ਵੀ। ਪਾਣੀ ਮੈਂ ਪਾ ਤਾ ਅਤੇ ਇਸ ਨੂੰ ਢੱਕ ਕੇ ਰੱਖ ਦਿੰਦੇ ਹੈਗੇ ਅਤੇ ਮੀਡੀਅਮ ਗੈਸ ਕਰ ਦੂੰਗੀ। ਜ਼ਿਆਦਾ ਤੇਜ਼ ਅੱਗ 'ਤੇ ਵੀ ਆਪਾਂ ਨਹੀਂ ਪਕਾਉਂਦੇ ਦਾਲ ਨੂੰ। ਬਾਕੀ ਵਿੱਚ ਦੀ ਚੈੱਕ ਕਰ ਲਾਂਗੇ, ਜੇ ਜ਼ਰੂਰਤ ਲੱਗੀ ਤਾਂ ਪਾਣੀ ਆਪਾਂ ਹੋਰ ਗਰਮ ਕਰਕੇ ਪਾ ਦਾਂਗੇ। ਦਾਲ ਧਰ ਕੇ ਮੇਰੇ ਕੋਲ ਟਾਈਮ ਸੀਗਾ, ਛੇ ਵਜੇ ਸੀ ਹਜੇ, ਅਤੇ ਮੈਂ ਨੂੰ ਐਂ ਸੀਗਾ ਵੀ ਚਲੋ ਆਪਦੇ ਕਮੀਜ਼ 'ਤੇ ਤਰਪਾਈ ਕਰ ਲਾਂ, ਅਤੇ ਇਹ ਲੈਸਾਂ ਮੇਰੇ ਕੋਲ ਬਚੀਆਂ ਹੋਈਆਂ ਸੀਗੀਆਂ ਜਿਹੜੀਆਂ, ਅਤੇ ਉਹੀ ਲਗਾ ਕੇ ਮੈਂ ਸੂਟ ਸਟਿਚ ਕੀਤੇ ਸੀਗੇ ਆਪਣੇ। ਆਹ ਵਾਲੇ ਸੂਟ 'ਤੇ ਵੀ ਬਸ ਜਿਹੜੀਆਂ ਲੈਸਾਂ ਬਚੀਆਂ ਹੋਈਆਂ ਸੀਗੀਆਂ ਅਤੇ ਉਹੀ ਲਾ ਤੀਆਂ ਸੀ, ਪਹਿਲਾਂ ਵਾਲੀਆਂ ਪਈਆਂ ਸੀ, ਅਤੇ ਪਹਿਲਾਂ ਜਿਹੜਾ ਕਮੀਜ਼ ਤੁਹਾਨੂੰ ਦਿਖਾਇਆ ਅਤੇ ਉੱਤੇ ਵੀ ਲੈਸਾਂ ਬਚੀਆਂ ਹੋਈਆਂ ਸੀਗੀਆਂ। ਇਸ ਕਮੀਜ਼ 'ਤੇ ਤਾਂ ਤਰਪਾਈ ਕਰ ਲਈ ਸੀ ਅਤੇ ਬਸ ਦੂਸਰੇ 'ਤੇ ਰਹਿੰਦੀ ਸੀ। ਮੈਨੂੰ ਐ ਸੀ ਵੀ ਦਾਲ ਬਣਦੀ ਜਿੰਨਾ ਚਿਰ ਅਤੇ ਓਨਾ ਚਿਰ ਮੈਂ ਤਰਪਾਈ ਕਰ ਲੈਂਦੀ ਹੈਗੀ। ਉਸ ਤੋਂ ਬਾਅਦ ਦਾਲ ਬਣ ਗਈ ਸੀ ਅਤੇ ਇੱਕ ਵਾਰੀ ਵਿੱਚ ਦੀ ਮੈਂ ਪਾਣੀ ਗਰਮ ਕਰਕੇ ਇਸ ਦੇ ਵਿੱਚ ਪਾਇਆ ਸੀਗਾ, ਅਤੇ ਹੁਣ ਇਸ ਦੇ ਵਿੱਚ ਗਰਮ ਮਸਾਲਾ ਪਾ ਦਿੰਦੇ ਹੈਗੇ। ਗੈਸ ਬੰਦ ਕਰਕੇ ਅਤੇ ਢੱਕ ਕੇ ਰੱਖ ਦਾਂਗੇ, ਕਿਉਂਕਿ ਦਾਲ ਬਾਅਦ ਦੇ ਵਿੱਚ ਵੀ ਸੰਘਣੀ ਹੋ ਜੂਗੀ ਪਈ ਪਈ ਵੀ। ਅਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਇਸ ਦੇ ਵਿੱਚ ਕਸਤੂਰੀ ਮੇਥੀ ਪਾ ਦਿੱਤੀ ਸੀਗੀ।
ਇੱਕ ਵਾਰੀ ਤੁਸੀਂ ਵੀ ਇਸ ਤਰੀਕੇ ਨਾਲ ਟਰਾਈ ਕਰਕੇ ਦੇਖੋ, ਚਾਹੇ ਕੋਈ ਵੀ ਦਾਲ ਬਣਾਉਣੀ, ਚਾਹੇ ਛੋਲਿਆਂ ਦੀ ਬਣਾਉਣੀ ਹੈ, ਚਾਹੇ ਆਪਾਂ ਮੂੰਗੀ ਦੀ ਬਣਾਉਣੀ ਹੈਗੀ, ਅਤੇ ਬਹੁਤ ਟੇਸਟੀ ਬਣੂਗੀ। ਢੱਕ ਕੇ ਰੱਖ ਦਿੰਦੇ ਆਪਾਂ ਅਤੇ ਉਸ ਤੋਂ ਬਾਅਦ ਧੂਫ ਜੋਤ ਦਾ ਟਾਈਮ ਹੋ ਗਿਆ ਸੀ ਅਤੇ ਮੈਂ ਧੂਫ ਜੋਤ ਲਗਾ ਦੀ ਸੀਗੀ। ਧੂਫ ਜੋਤ ਲਗਾ ਕੇ ਅਤੇ ਉਸ ਤੋਂ ਬਾਅਦ ਬਸ ਮੈਂ ਆਟਾ ਗੁੰਨਣ ਲੱਗ ਗਈ ਸੀਗੀ। ਪੌਣੇ ਕੁ ਸੱਤ ਦਾ ਟਾਈਮ ਸੀਗਾ ਇੱਥੇ ਅਤੇ ਆਟਾ ਗੁੰਨ ਕੇ ਰੱਖ ਦਿੰਦੇ ਆਂਗੇ। ਰੋਟੀ ਤਾਂ ਹਜੇ ਠਹਿਰ ਕੇ ਲੱਗਣਗੇ, ਦਸ ਪੰਦਰਾਂ ਮਿੰਟ ਰੁਕ ਕੇ ਲੱਗ ਜਾਂਗੇ ਰੋਟੀ। ਅਤੇ ਪ੍ਰਭ ਦੇ ਪੇਪਰ ਹੋ ਗਏ ਸੀ ਅੱਜ ਅਤੇ ਪ੍ਰਭ ਆਪਣੇ ਨਾਨਕੀ ਚਲੀ ਗਈ ਆ ਅਤੇ ਮੈਨੂੰ ਘਰ ਸੁੰਨਾ ਸੁੰਨਾ ਲੱਗ ਰਿਹਾ ਸੀ ਪ੍ਰਭ ਦੇ ਬਿਨਾਂ। ਉਸ ਤੋਂ ਬਾਅਦ ਦੁੱਧ ਵੀ ਲੈ ਕੇ ਆ ਗਏ ਸੀ, ਅਰਮਾਨ ਦੇ ਪਾਪਾ ਆ ਗਏ ਸੀ ਕੰਮ ਤੋਂ, ਅਤੇ ਦੁੱਧ ਵੀ ਕੱਢ ਕੇ ਅਤੇ ਇਸ ਨੂੰ ਗਰਮ ਹੋਣ ਵਾਸਤੇ ਰੱਖ ਦਿੰਦੇ ਹਾਂ। ਆਟਾ ਬਸ ਗੁੰਨ ਕੇ ਰੱਖ ਲਿਆ ਸੀ ਅਤੇ ਜਦੋਂ ਰੋਟੀ ਲੱਗਣੀ ਹੋਈ ਅਤੇ ਉਦੋਂ ਮੁੱਕੀ ਦੇ ਲਾਂਗੇ ਇੱਕ ਵਾਰੀ। ਉਨਾ ਚਿਰ ਆਪਾਂ ਦੁੱਧ ਗਰਮ ਕਰ ਲੈਂਦੇ ਹੈਗੇ। ਇੱਕ ਜਣਾ ਘਰੋਂ ਚਲਾ ਜਾਵੇ ਤਾਂ ਐਂ ਹੁੰਦਾ ਵੀ ਘਰੇ ਜਿਵੇਂ ਕੋਈ ਕੰਮ ਹੀ ਨਹੀਂ ਹੁੰਦਾ, ਅਤੇ ਇੱਕ ਜਣਾ ਆਪਣੇ ਆ ਜੇ ਤਾਂ ਐਂ ਲੱਗਦਾ ਵੀ ਕੰਮ ਆਪਣੇ ਵੱਧ ਗਏ ਹੈਗੇ। ਬਾਕੀ ਪ੍ਰਭ ਦੀ ਤਾਂ ਰੌਣਕ ਬਹੁਤ ਜ਼ਿਆਦਾ ਗੀ, ਉਹ ਛੋਟੀਆਂ ਛੋਟੀਆਂ ਗੱਲਾਂ ਬਸ ਕਰਦੀ ਰਹਿੰਦੀ ਹੈ। ਬਾਕੀ ਅਰਮਾਨ ਦੇ ਨਾਲ ਆਪਸ ਵਿੱਚ ਦੀ ਇੱਕ ਦੂਜੇ ਦੇ ਨਾਲ ਚੌੜ ਕਰਦੇ ਰਹਿੰਦੇ ਹੈਗੇ ਅਤੇ ਇਕੱਲਾ ਤਾਂ ਅਰਮਾਨ ਵੀ ਫਿਰ ਚੁੱਪ ਕਰਕੇ ਬੈਠ ਜਾਂਦਾ ਹੈਗਾ। ਲਓ ਜੀ, ਉਸ ਤੋਂ ਬਾਅਦ ਦੁੱਧ ਨੂੰ ਵੀ ਉਬਾਲ ਦੇਤਾ ਸੀ ਅਤੇ ਮੈਂ ਰੋਟੀ ਲੱਗ ਗਈ ਸੀਗੀ ਇੱਥੇ, ਰੋਟੀ ਬਣਾ ਕੇ ਦੇ ਦਿੰਦੇ ਹੈਗੇ। ਅਤੇ ਮੈਨੂੰ ਤਾਂ ਜਦੋਂ ਆਸੇ ਪਾਸੇ ਦੇਖਦੀ ਆ ਅਤੇ ਮੈਂ ਸੁੰਨਾ ਸੁੰਨਾ ਲੱਗ ਰਿਹਾ, ਬੇਸ਼ੱਕ ਅਰਮਾਨ ਹੈਗਾ ਘਰੇ ਅਤੇ ਪਰ ਪ੍ਰਭ ਬਿਨਾਂ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਐਂ ਲੱਗੀ ਜਾਂਦਾ ਸੀਗਾ। ਅਤੇ ਮੈਂ ਪਹਿਲਾਂ ਉਹਨੂੰ ਕਿਹਾ ਵੀ ਸੀ, ਮੈਂ ਤੂੰ ਚਲੀ ਜਾਏਂਗੀ ਤਾਂ ਮੇਰਾ ਦਿਲ ਨਹੀਂ ਲੱਗਣਾ ਗਾ, ਅਤੇ ਫਿਰ ਕਹਿੰਦੀ ਹੈ ਕਿ ਮੰਮਾ ਮੈਂ ਨਾ ਜਾਵਾਂ। ਫਿਰ ਮੈਨੂੰ ਐਂ ਹੋ ਗਿਆ ਵੀ ਚਲੋ ਬੱਚਿਆਂ ਤੋਂ ਵੀ ਛੁੱਟੀਆਂ ਦੇ ਟਾਈਮ 'ਤੇ ਹੀ ਜਾਇਆ ਜਾਂਦਾ ਗਾ, ਵੈਸੇ ਤਾਂ ਨਹੀਂ ਇੰਨਾ ਜਾਇਆ ਜਾਂਦਾ ਗਾ। ਲਓ ਜੀ, ਰੋਟੀ ਬਣਾ ਲੈਂਦੇ ਹਾਂ ਅਤੇ ਗਰਮ ਗਰਮ ਆਪਾਂ ਨਾਲ ਦੀ ਨਾਲ ਫੜਾ ਦਾਂਗੇ ਇਹਨਾਂ ਨੂੰ। ਬਸ ਰੋਟੀ ਫੜਾ ਕੇ ਉਸ ਤੋਂ ਬਾਅਦ ਬਰਤਨ ਵਗੈਰਾ ਚੱਕ ਕੇ ਦੁੱਧ ਗਰਮ ਕਰਨਾ ਹੋਊਗਾ ਪੀਣ ਵਾਲਾ, ਆਪਾਂ ਉਹ ਕਰ ਲਾਂਗੇ। ਅਤੇ ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣਾ ਪਿਆਰ ਅਤੇ ਸਾਥ ਬਣਾਈ ਰੱਖਣਾ, ਤੁਹਾਡੇ ਸਾਥ ਅਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਣਾ ਜੀ। ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆਏ ਜੀ, ਪਲੀਜ਼ ਰਿਕਵੈਸਟ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਲਓ ਜੀ, ਰੋਟੀ ਪਾ ਕੇ ਦੇਤੀ ਆ ਮੈਂ ਤੇ ਅਰਮਾਨ ਆਪਣੇ ਪਾਪਾ ਨੂੰ ਫੜਾ ਦੂਗਾ ਰੋਟੀ। ਦਾਲ ਆਪਣੀ ਤੇ ਨਾਲ ਇਹ ਛੋਲਗੇ ਦੀ ਚਟਣੀ ਬਣਾਈ ਸੀਗੀ। ਰੋਟੀ ਬਣਾ ਲੈਂਦੇ ਹਾਂ ਜੀ ਆਪਾਂ ਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰ ਦਿਆਂਗੇ ਤੇ ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਸਾਨੂੰ ਹੌਸਲਾ ਮਿਲਦਾ ਜੀ ਵੀਡੀਓ ਹੋਰ ਬਣਾਉਣ ਦਾ। ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।